ਮੁਰਦਾਬਾਦ! ਸਰਕਾਰ ਮੁਰਦਾਬਾਦ! ਲੋਟੂ ਘਾਣਿਆਂ ਦੀ ਸਰਕਾਰ ਮੁਰਦਾਬਾਦ! ਲੋਟੂ ਘਾਣਿਆਂ ਦੀ ਸਰਕਾਰ। ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪ੍ਰੈਸ ਨੂੰ ਬੇਨਤੀ ਆ ਕਿ ਪੰਦਰਾਂ ਕੁ ਮਿੰਟਾਂ 'ਚ ਸਾਰਾ ਆਪਣਾ ਪੰਡਾਲ ਭਰ ਜਾਣਾ, ਪੰਦਰਾਂ ਮਿੰਟ ਓਨਲੀ ਵੇਟ। ਦਾ ਪੁਤਲਾ ਤੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਟਰੰਪ, ਉਹਦਾ ਪੁਤਲਾ ਜਿਹੜਾ ਅਸੀਂ ਸਾੜ ਕੇ ਇੱਥੇ ਰੋਸ ਜ਼ਾਹਰ ਕਰਾਂਗੇ। ਕੱਲੇ ਪੰਜਾਬ ਵਿੱਚ ਨਹੀਂ, ਹਰਿਆਣਾ ਵਿੱਚ ਵੀ ਇਹ ਪ੍ਰਦਰਸ਼ਨ ਵੱਡਾ ਹੋ ਰਿਹਾ। ਸਾਰੀਆਂ ਸਟੇਟਾਂ।
ਸਾਡੀ ਅੱਠ ਰੁਪਏ ਵਾਲੀ ਚੀਜ਼ ਕਿਸ ਤਰ੍ਹਾਂ ਖਰੀਦੂਗਾ? ਜਿਹੜੇ ਇੱਥੇ ਜਿਸ ਤਰ੍ਹਾਂ ਕਿ ਬਲਬੀਰ ਸਿੰਘ ਨੇ ਦੱਸਿਆ ਸੀ ਕਿ ਵੱਡੇ ਵੱਡੇ ਫਾਰਮ ਹੈ, ਸਾਡੇ ਵੀ ਬ੍ਰਦਰ ਦਾ ਫਾਰਮ।
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਸਾਰੇ ਕਿਸਾਨ ਦੁਨੀਆ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਪੁਤਲੇ ਬਾਰ ਦੇ ਵਿੱਚ ਜਾ ਕੇ ਫੂਕਾਂਗੇ। ਭਾਜਪਾ ਦੀ ਮੋਦੀ ਸਰਕਾਰ ਮੁਰਦਾਬਾਦ! ਅਮਰੀਕਾ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਹੁਤ ਬਹੁਤ ਧੰਨਵਾਦ। ਚਲੋ ਜੀ, ਹੁਣ ਆਪਾਂ ਉੱਥੇ ਪੁਤਲੇ ਵੱਲ।
ਹੋਰ ਪਿੱਛੇ ਨੂੰ ਬਾਈ, ਪਿੱਛੇ ਆ ਜਾਓ।
ਹਲੋ ਵੀਰੇ, ਬਾਈ ਥੋੜਾ ਜਿਹਾ।
ਇਹ ਮੱਚਣੇ ਨਹੀਂ ਹੈ ਕਿਤੇ।
ਮੋਦੀ ਮਰ ਗਿਆ। ਹਾਏ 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 ਹਾਏ। ਇੱਥੇ ਰੱਖ, ਇੱਥੇ ਰੱਖ।
ਪਾ ਦਿਓ ਲੰਬੇ।
ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਟੋਟਲ ਭਾਰਤ ਦੇ ਵਿੱਚ, ਜਿੱਥੇ ਪੰਜਾਬ, ਹਰਿਆਣਾ, ਉੱਥੇ ਇਹ ਜਿਹੜੇ ਅਸੀਂ ਮੋਦੀ ਸਰਕਾਰ ਦੇ ਤੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ ਟਰੰਪ ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਕਿਉਂ ਕਰ ਰਹੇ ਪੁਤਲੇ ਫੂਕ ਰਹੇ ਆ? ਕਿਉਂਕਿ ਦੇਖੋ, ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਤਾਂ ਹਲੇ ਪੂਰੇ ਨਹੀਂ ਕੀਤੇ। ਪਹਿਲਾਂ ਇੱਕ ਹੋਰ ਵੱਡਾ ਜਿਹੜਾ ਅਮਰੀਕਾ ਨਾਲ ਇਹ ਜਿਹੜਾ ਸਮਝੌਤਾ ਕਰਕੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਹੋਰ ਆਰੀ ਲਟਕਾਤੀ, ਕਿਉਂਕਿ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ, ਇਹ ਦੇਸ਼ ਮਾਰੂ ਸਮਝੌਤਾ, ਕਿਸਾਨ ਮਾਰੂ ਸਮਝੌਤਾ, ਮਜ਼ਦੂਰ ਮਾਰੂ ਸਮਝੌਤਾ। ਇਹਦੇ ਨਾਲ ਭਾਰਤ ਨੂੰ ਕੋਈ ਲਾਭ ਨਹੀਂ ਹੋਊਗਾ, ਕਿਉਂਕਿ ਅਸੀਂ ਅੱਗੇ ਤੇਲ ਕਿੰਨਾ ਸਸਤਾ ਲੈਂਦੇ ਸੀ ਰੂਸ ਤੋਂ, ਉਹ ਤੇਲ ਵੀ ਸਾਨੂੰ ਮਹਿੰਗਾ ਮਿਲਣਾ। ਜਿਹੜਾ ਸਾਡਾ ਉੱਥੋਂ ਦੇਖੋ, ਜਿਹੜੀ ਕ੍ਰਿਸ਼ੀ ਸਚਿਵ ਮੰਤਰੀ ਐਗਰੀਕਲਚਰ ਅਮਰੀਕਾ ਦੀ, ਉਹਨੇ ਇੱਕ ਬਿਆਨ ਦਿੱਤਾ ਕਿ ਇਸ ਸਮਝੌਤੇ ਨਾਲ ਅਮਰੀਕਾ ਦਾ ਕਿਸਾਨ ਖੁਸ਼ਹਾਲ ਹੋ ਜਾਊਗਾ। ਤੇ ਜੇ ਅਮਰੀਕਾ ਦੀ ਐਗਰੀਕਲਚਰ ਮਿਨਿਸਟਰ ਬਿਆਨ ਦੇ ਰਹੀ ਆ ਕਿਸਾਨ ਖੁਸ਼ਹਾਲ ਹੋਊਗਾ, ਬਾਹਰਲੇ ਜਿਹੜੇ ਕਿਸਾਨਾਂ ਦੇ ਪ੍ਰੋਡਕਟ ਆ ਉਹ ਇੱਧਰ ਆਉਣਗੇ ਧੜਾਧੜ ਭਾਰਤ ਦੇ ਵਿੱਚ, ਤੇ ਸਾਡੇ ਕਿਸਾਨਾਂ ਦੀ ਜਿਹੜੀ ਮੰਡੀ ਦਾ ਬੁਰਾ ਹਾਲ ਹੋ ਜਾਊਗਾ। ਜਿੱਥੇ ਅਸੀਂ ਆਏ ਦਿਨ ਜਿਹੜੀਆਂ ਖੁਦਕਸ਼ੀਆਂ, ਜਿੱਥੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਇੱਕ ਕਿਸਾਨ ਘੰਟੇ ਦੀ ਕਰਦਾ ਸੀ, ਅੱਜ ਛੇ ਕਿਸਾਨ ਘੰਟੇ ਦੀਆਂ ਖੁਦਕਸ਼ੀਆਂ ਕਰ ਰਹੇ ਨੇ। ਤੇ ਜੇ ਮੈਂ ਗੱਲ ਕਰਾਂ ਮੋਦੀ ਸਰਕਾਰ ਦੀ, ਆਏ ਦਿਨ ਨਵੇਂ ਕਾਨੂੰਨ ਕਿਸਾਨਾਂ ਤੇ ਬਣਾਈ ਜਾ ਰਹੇ ਨੇ ਤੇ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰ ਰਹੇ ਨੇ। ਇਸ ਤੋਂ ਸਿੱਧ ਹੁੰਦਾ ਕਿ ਇਹ ਜਿਹੜੀ ਸਰਕਾਰ ਆ, ਇਹ ਕਿਸੇ ਜਨਰਲ ਡਾਇਰ ਤੋਂ ਘੱਟ ਨਹੀਂ। ਉਹਦਾ ਮੁਕਾਬਲਾ ਇਹ ਇਹ ਖਤਮ ਕਰਨੀ ਚਾਹੁੰਦੀ ਕਿਸਾਨੀ ਨੂੰ, ਮਜ਼ਦੂਰ ਨੂੰ, ਸਾਰੇ ਵਰਗ ਨੂੰ। ਤੇ ਜੇ ਮੈਂ ਗੱਲ ਕਰਾਂ ਭਗਵੰਤ ਮਾਨ ਦੀ, ਜਿੱਥੇ ਤੁਸੀਂ ਦੇਖੋ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਤੇ ਅਸੀਂ ਲੋਕਾਂ ਨੇ ਇਕੱਤਰ ਹੋ ਕੇ ਉਹ ਰੱਦ ਕਰਵਾਈ ਆ। ਤੇ ਅੱਜ ਵੀ ਅਸੀਂ ਇਸ ਗੱਲ ਤੋਂ ਅਸੀਂ ਪੰਜਾਬ ਸਰਕਾਰ ਨੂੰ ਵੀ, ਮੋਦੀ ਸਰਕਾਰ ਨੂੰ ਵੀ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੈ ਉਸ ਨੂੰ ਅੱਜ ਮੁੱਢੋਂ ਨਕਾਰਦੇ ਆ ਬਈ ਇਹ ਸਾਰਾ ਕੁਝ ਜਿਹੜਾ ਰੱਦ ਕਰਨਾ ਚਾਹੀਦਾ ਤੇ ਭਾਰਤ ਦੇ ਕਿਸਾਨਾਂ ਦਾ ਮੋਦੀ ਨੂੰ ਖਿਆਲ ਰੱਖਣਾ ਚਾਹੀਦਾ। ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੀ, ਜਿੱਥੇ ਅੱਜ ਤਾਈਂ ਦੇਖੋ ਹੜ੍ਹਾਂ ਦੇ ਨਾਲ ਕਿੰਨਾ ਏਰੀਆ ਪ੍ਰਭਾਵਿਤ ਹੋ ਗਿਆ ਤੇ ਇੱਕ ਵੀ ਪੈਸਾ ਜਿਹੜਾ ਕਿਸਾਨਾਂ ਦੇ ਖਾਤੇ 'ਚ ਅੱਜ ਤਾਈਂ ਨਹੀਂ ਗਿਆ। ਤੇ ਜੇ ਮੈਂ ਗੱਲ ਕਰਾਂ ਜਿਹੜਾ ਬਿਜਲੀ ਸੋਧ ਬਿੱਲ ਆ, ਅਸੀਂ ਡੀਸੀ ਦਫ਼ਤਰਾਂ ਮੂਹਰੇ ਮੈਮੋਰੰਡਮ ਵੀ ਦਿੱਤੇ ਨੇ ਕਿ ਇਹ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਬਿਜਲੀ ਸੋਧ ਬਿੱਲ ਪੰਜਾਬ ਸਰਕਾਰ ਵੱਲੋਂ ਰੱਦ ਕੀਤਾ ਜਾਵੇ, ਪਰ ਸਾਨੂੰ ਲੱਗਦਾ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਇਹਨਾਂ ਨੇ ਮਤਾ ਅੱਜ ਤੱਕ ਨਹੀਂ ਪਾਇਆ। ਕਿੰਨੇ ਅਜਲਾਸ ਹੋ ਗਏ ਨੇ, ਤੇ ਜੇ ਇਹ ਮਤਾ ਪਾ ਕੇ ਦੇ ਦਿੰਦੇ ਤੇ ਜਿਹੜਾ ਦੋ ਹਜ਼ਾਰ ਪੱਚੀ ਸੋਧ ਬਿੱਲ ਆ ਉਹ ਰੱਦ ਹੋ ਜਾਣਾ ਸੀ। ਅਸੀਂ ਉਹਦੀ ਵੀ ਮੰਗ ਕਰਦੇ ਵੀ ਅਸੀਂ ਉਹ ਕਿਤੇ ਵੀ ਇਹ ਜਿਹੜੇ ਚਿੱਪ ਵਾਲੇ ਮੀਟਰ ਨੇ ਕਿਤੇ ਨਹੀਂ ਅਸੀਂ ਲੱਗਣ ਦੇਣੇ, ਉਹਨਾਂ ਨੂੰ ਅਸੀਂ ਜੜੋਂ ਪੱਟ ਦੇਣਾ। ਲੈਣਾ ਸਾਡੀਆਂ, ਜ਼ਮੀਨ ਸਾਡੀ, ਅਸੀਂ ਕਿਸੇ ਬਾਹਰਲੇ ਕਾਰਪੋਰੇਟ ਘਰਾਣੇ ਨੂੰ ਬਿਜਲੀ ਤੇ ਰਾਜ ਨਹੀਂ ਉਹ ਕਰਨ ਦੇਣਾ। ਜੇ ਮੈਂ ਗੱਲ ਕਰਾਂ ਸਾਡੇ ਸੰਘਰਸ਼ ਦੇ ਵਿੱਚ ਜਿਹੜੇ ਹੋਏ ਪਰਚੇ ਆ ਹਲੇ ਚੱਲੀ ਜਾ ਰਹੇ ਨੇ, ਉਹ ਰੱਦ ਨਹੀਂ ਹੋਏ ਕਿਸਾਨਾਂ ਤੋਂ। ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਪਰਾਲੀ ਵਾਲੇ ਹਜ਼ਾਰਾਂ ਪਰਚੇ ਨੇ ਜਿਹੜੇ ਕਿਸਾਨ ਵਿਚਾਰੇ ਅਦਾਲਤਾਂ 'ਚ ਤੁਰੇ ਫਿਰਦੇ ਨੇ। ਤੇ ਜੇ ਮੈਂ ਗੱਲ ਕਰਾਂ ਕਰਜ਼ੇ ਦੀ, ਆ ਜਿਹੜਾ ਨੈਸ਼ਨਲਾਈਜ਼ ਬੈਂਕਾਂ ਉਹ ਤਾਂ ਸਾਡੇ ਨਾਲ ਸੈਟਲ ਕਰ ਗਈਆਂ, ਤੇ ਪੰਜਾਬ ਸਰਕਾਰ ਦਾ ਇੱਕੋ ਇੱਕ ਅਦਾਰਾ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਗੇਜ ਬੈਂਕ, ਜਿਹਨੂੰ ਸਹਿਕਾਰੀ ਬੈਂਕ ਕਹਿੰਦੇ ਨੇ, ਜਿਹੜੇ ਸਾਡੇ ਕਿਸਾਨ ਅੱਜ ਤੋਂ ਪੱਚੀ ਪੱਚੀ ਸਾਲ ਪਹਿਲਾਂ ਉਹਨਾਂ ਨੇ ਸੱਠ ਸੱਠ ਹਜ਼ਾਰ ਦਾ ਕਰਜ਼ਾ ਲਿਆ ਸੀ, ਉਹ ਆਪ ਤਾਂ ਮਰ ਗਏ ਨੇ ਵਿਚਾਰੇ, ਉਹ ਪੱਚੀ ਹਜ਼ਾਰ ਤੋਂ ਕਰਜ਼ਾ ਵੱਧ ਕੇ ਅੱਜ ਸਾਢੇ ਅੱਠ ਲੱਖ ਰੁਪਈਆ ਹੋ ਗਿਆ ਜਿਹੜਾ ਕਿਸਾਨ ਮੋੜ ਤੋਂ ਅਸਮਰੱਥ ਨੇ। ਤੇ ਉਹ ਵੀ ਕੋਈ ਪਾਲਿਸੀ ਨਹੀਂ ਬਣਾਈ ਗਈ। ਸਾਨੂੰ ਚਾਰ ਸਾਲ ਹੋ ਗਏ ਇਹਨਾਂ ਨਾਲ ਵਾਅਦੇ ਕਰਦਿਆਂ ਨੂੰ, ਅੱਜ ਬਣਾਉਣੇ ਤੁਹਾਡੇ ਵਾਸਤੇ ਪਾਲਿਸੀ, ਕੱਲ੍ਹ ਬਣਾਉਣੇ ਆ, ਤੇ ਜਿਹੜੀ ਸਰਕਾਰ ਜਾਣ ਵਾਲੀ ਹੋ ਜੂਗੀ, ਪਰ ਇਹਨਾਂ ਦੇ ਚੁਟਕਲੇ ਤੇ ਇਹਨਾਂ ਦੇ ਜਿਹੜੇ ਆਹ ਨਚਾਰੂ ਢੰਗ ਨੇ ਸਟੇਜਾਂ ਤੇ ਉਹੀ ਰਹਿ ਜਾਣਗੇ ਸਾਡੇ ਪੱਲੇ ਜੀ। ਅਮਰੀਕਾ ਐਗਰੀਕਲਚਰ ਮਿਨਿਸਟਰ ਸ਼ਿਸ਼ੂ ਕ੍ਰਿਸ਼ੀ ਸ਼ਿਸ਼ੂ ਨੇ ਤਾਂ ਕਹਿਤਾ ਵੀ ਸਾਡੇ ਕਿਸਾਨ ਲਾਹੇਵੰਦ ਹੋਣਗੇ, ਪਰ ਇਧਰ ਭਾਰਤ ਦੇ ਕਿਸਾਨ ਮਰਨੇ ਨੇ, ਕਿਉਂਕਿ ਉੱਥੇ ਜਿਹੜੀਆਂ ਗਾਈਆਂ ਉਹਨਾਂ ਨੂੰ ਮੀਟ ਪੈਂਦਾ, ਉਹ ਨੱਬੇ ਰੁਪਏ ਕਿਲੋ ਦੁੱਧ ਦਿੰਦੀਆਂ, ਤੇ ਜਿਹੜੀਆਂ ਸਾਡੀਆਂ ਗਾਈਆਂ ਉਹ ਅਸੀਂ ਚਾਰੇ ਨਾਲ ਦੁੱਧ ਚੋਂਦੇ ਆ ਪੰਜ ਸੱਤ ਦਸ ਕਿਲੋ, ਤੇ ਉਹ ਦੁੱਧ ਸਾਡੇ ਨਾਲ ਕੰਪਰੋਮਾਈਜ਼ ਕਰ ਜੂ, ਉਹ ਤਾਂ ਵੀਹ ਰੁਪਈਏ ਬਾਜ਼ਾਰ ਦੇ ਵਿੱਚ ਤਾਰ ਦੇਣਗੇ, ਲੋਕੀ ਲੈ ਲੈਣਗੇ ਗਰੀਬ ਬੰਦੇ, ਉਹਨਾਂ ਨੂੰ ਤਾਂ ਪਤਾ ਨਹੀਂ ਮੇਰੇ ਸੱਟੇ ਕੀ ਨਿਕਲਣੇ ਦੁੱਧ ਦੇ। ਇਸ ਕਰਕੇ ਬੜਾ ਵੱਡਾ ਇਸ਼ੂ ਹੈਗਾ ਲੋਕ ਕਿਸਾਨਾਂ ਲਈ, ਮਜ਼ਦੂਰਾਂ ਲਈ ਔਰ ਭਾਰਤ ਦੇਸ਼ ਨੂੰ ਬਚਾਉਣ ਲਈ। ਦੇਖੋ ਅਠਾਰਾਂ ਸੌ ਛੱਬੀ ਦੇ ਵਿੱਚ ਜਦੋਂ ਰਾਜਾ ਦੌਲੋ ਸੀ ਤੇ ਜਦੋਂ ਈਸਟ ਕੰਪਨੀ ਨੂੰ ਮਜ਼ਦੂਰੀ ਦਿੱਤੀ ਰਾਜਾ ਦੌਲੋ ਨੇ, ਗਿਫਟਾਂ ਦੇ ਵਿੱਚ ਅੰਗਰੇਜ਼ ਸਰਕਾਰ ਤੋਂ ਅਫੀਮਾਂ ਲਈਆਂ ਤੇ ਉਹਨਾਂ ਨੇ ਸ਼ਰਾਬਾਂ ਲਈਆਂ, ਤੇ ਜਿਹੜੀ ਉਹ ਈਸਟ ਕੰਪਨੀ ਸੀ ਉਹ ਸੌ ਸਾਲ ਰਾਜ ਕਰ ਗਈ। ਜਿੱਥੇ ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਦੋਂ ਸਾਡਾ ਇੱਕ ਰੁਪਈਆ ਬਾਹਰਲੇ ਮੁਲਕਾਂ ਦੇ ਵਿੱਚ ਸੋਲਾਂ ਰੁਪਏ ਦੀ ਚੱਲਦਾ ਸੀ, ਤੇ ਅੱਜ ਦੇ ਹਾਲਾਤ ਕੀ ਨੇ ਭਾਰਤ ਦੇ ਵਿੱਚ ਦੇਖ ਲਓ, ਅੱਜ ਦੇ ਕੀ ਹਾਲਾਤ ਨੇ, ਜਿੱਥੇ ਸੁਸਾਈਡ ਨਸ਼ੇ ਨਾਲ ਹਰ ਰੋਜ਼ ਲੋਕੀ ਜਿਹੜੇ ਆ ਹਾਦਸਿਆਂ ਦੇ ਗ੍ਰਸਤ ਹੁੰਦੇ ਨੇ। ਸੜਕਾਂ ਦਾ ਪ੍ਰਬੰਧ ਨਹੀਂ, ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਦਰਿਆਵਾਂ ਦਾ ਪ੍ਰਬੰਧ ਨਹੀਂ। ਫਿਰ ਬਾਣੀ ਪਤਾ ਕੀ ਕਹਿੰਦੀ ਆ? ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੇ, ਉਹ ਗੱਲ ਝੂਠ ਨਹੀਂ। ਇਹ ਸਾਰੇ ਮੈਂ ਸਮਝਦਾ ਵੀ ਚੱਕੀ ਚੱਟਣ ਵਾਲੇ ਹੀ ਨਹੀਂ ਕੋਈ, ਇਹਨਾਂ ਨੂੰ ਨਾ ਤਾਂ ਕਿਸਾਨੀ ਨਾਲ ਆ, ਨਾ ਇਹਨਾਂ ਨੂੰ ਸਮਾਜ ਨਾਲ ਆ, ਨਾ ਇਹਨਾਂ ਨੂੰ ਮਜ਼ਦੂਰ ਨਾਲ ਦਰਦ ਆ, ਸਾਰਿਆਂ ਦੇ ਉੱਤੇ ਇੱਕੋ ਕੁਹਾੜਾ ਫੇਰ ਰਹੇ ਨੇ। ਮੋਦੀ ਜੀ ਪ੍ਰਧਾਨ ਮੰਤਰੀ ਭਾਰਤ, ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਰਾਸ਼ਟਰਪਤੀ ਟਰੰਪ ਅਮਰੀਕਾ ਦਾ, ਉਹਨਾਂ ਤਿੰਨਾਂ ਦੇ ਪੁਤਲੇ ਫੂਕਣੇ ਆ, ਰੋਸ ਜ਼ਾਹਰ ਕਰਨਾ ਵੀ ਜਿਹੜੀਆਂ ਇਹ ਪਾਲਿਸੀਆਂ ਬਣਾਈਆਂ ਇਹਨਾਂ ਨੂੰ ਬੈਕ ਸਾਈਡ ਤੇ ਲੈ ਜਾਓ।